ਪਾਠ 9ਵਾਂ, ਪਰਿਵਾਰ। ਉਦੇਸ਼: ਪਰਿਵਾਰ ਦੀ ਮਹੱਤਤਾ ਦਾ ਅਹਿਸਾਸ, ਮਾਤਾ-ਪਿਤਾ ਨੂੰ ਆਪਣੀ ਹਰ ਗਲਤੀ ਬਾਰੇ ਜ਼ਰੂਰ ਦੱਸਣਾ। ਕਦੇ-ਕਦੇ ਸਾਨੂੰ ਲੱਗਦਾ ਹੈ ਕਿ ਸਾਡੇ ਭੈਣ-ਭਰਾ ਸਾਨੂੰ ਸਤਾਉਂਦੇ ਹਨ। ਜਦੋਂ ਅਸੀਂ ਆਪਣੇ ਦੋਸਤਾਂ ਮਿੱਤਰਾਂ ਨਾਲ ਖੇਡਣਾ ਚਾਹੁੰਦੇ ਹਾਂ, ਉਹ ਆ ਕੇ ਤੰਗ ਕਰਦੇ ਹਨ। ਜਦੋਂ ਕਿਸੇ ਦੋਸਤ ਦੇ ਜਨਮ ਦਿਨ ਤੇ ਜਾਣ ਲਈ ਤਿਆਰ ਹੁੰਦੇ ਹਾਂ, ਉਹ ਵੀ ਨਾਲ ਜਾਣ ਦੀ ਜ਼ਿੱਦ ਕਰਦੇ ਹਨ। ਇਹ ਗੱਲ ਸੱਚ ਹੈ ਕਿ ਉਸ ਸਮੇਂ ਬੜਾ ਗੁੱਸਾ ਆਉਂਦਾ ਹੈ। ਪਿਆਰੇ ਬੱਚਿਓ, ਇਹ ਸੰਸਾਰ ਬਹੁਤ ਖੂਬਸੂਰਤ ਹੈ, ਪਰ ਪਰਿਵਾਰ ਸਾਡੀ ਉਹ ਛੋਟੀ ਜਿਹੀ ਦੁਨੀਆ ਹੈ ਜੋ ਚਾਹੇ ਕੁਝ ਵੀ ਹੋ ਜਾਏ, ਸਾਡੇ ਦੁੱਖ ਸੁੱਖ ਵਿੱਚ ਸਦਾ ਸਾਡੇ ਨਾਲ ਹੈ। ਡਿੰਪੀ ਬੜੇ ਨਿਰਾਸ਼ ਮਨ ਨਾਲ ਸਕੂਲ ਤੋਂ ਘਰ ਵਾਪਸ ਆ ਰਹੀ ਸੀ। ਅੱਜ ਉਸ ਦਾ ਸਕੂਲ ਵਿੱਚ ਦਿਨ ਚੰਗਾ ਨਹੀਂ ਸੀ ਗਿਆ। ਉਹ ਸਕੂਲ ਦੇਰ ਨਾਲ ਪਹੁੰਚੀ, ਜਿਸ ਕਾਰਨ ਉਸ ਨੂੰ ਆਪਣੇ ਅਧਿਆਪਕ ਤੋਂ ਸਕੂਲ ਡਾਇਰੀ ਵਿੱਚ ਚੇਤਾਵਨੀ ਮਿਲੀ। ਹਿੰਦੀ ਦਾ ਕੰਮ ਕਰਨਾ ਉਹ ਭੁੱਲ ਗਈ, ਜਿਸ ਕਾਰਨ ਅਧਿਆਪਕ ਨੇ ਉਸ ਨੂੰ ਡਾਇਰੀ ਨੋਟ ਦੇ ਦਿੱਤਾ। ਇੰਨਾ ਹੀ ਨਹੀਂ, ਗਣਿਤ ਦੀ ਜਮਾਤ ਪ੍ਰੀਖਿਆ ਵਿੱਚ ਉਸ ਦੇ ਸਵਾਲ ਗਲਤ ਹੋ ਗਏ। ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਡਿੰਪੀ ਚੁੱਪਚਾਪ ਸੋਚਦੀ ਜਾ ਰਹੀ ਸੀ ਕਿ ਅੱਜ ਘਰ ਜਾ ਕੇ ਉਸ ਨੂੰ ਮਾਤਾ ਜੀ ਤੋਂ ਡਾਂਟ ਪਏਗੀ। ਫਿਰ ਉਸਨੇ ਕੱਲ੍ਹ ਦੇ ਅਧੂਰੇ ਕੰਮ ਦੇ ਨਾਲ-ਨਾਲ ਅੱਜ ਦਾ ਕੰਮ ਵੀ ਕਰਨਾ ਹੈ। ਇਹੋ ਸੋਚਦੇ-ਸੋਚਦੇ ਡਿੰਪੀ ਘਰ ਪਹੁੰਚ ਗਈ। ਉਸਨੇ ਜਿਵੇਂ ਹੀ ਘੰਟੀ ਵਜਾਈ, ਮਾਤਾ ਜੀ ਨੇ ਬੜੇ ਪਿਆਰ ਨਾਲ ਦਰਵਾਜ਼ਾ ਖੋਲ੍ਹਿਆ, ਉਸ ਦਾ ਬਸਤਾ ਫੜ ਲਿਆ ਅਤੇ ਪਿਆਰ ਨਾਲ ਬੋਲੇ, "ਆ ਗਈ ਮੇਰੀ ਸ਼ੇਰ ਬੱਚੀ।" ਉਸ ਦਾ ਛੋਟਾ ਵੀਰ ਦੀਪੂ ਖੁਸ਼ੀ-ਖੁਸ਼ੀ ਦੌੜਦਾ ਹੋਇਆ ਆਇਆ। "ਦੀਦੀ ਆ ਗਈ, ਦੀਦੀ ਆ ਗਈ," ਕਹਿੰਦਾ ਹੋਇਆ ਉਸ ਦੀਆਂ ਲੱਤਾਂ ਨੂੰ ਚਿੰਬੜ ਗਿਆ। ਮਾਤਾ ਜੀ ਦੇ ਪਿਆਰ ਅਤੇ ਭਰਾ ਦੀ ਖੁਸ਼ੀ ਵਿੱਚ ਡਿੰਪੀ ਆਪਣਾ ਸਾਰਾ ਗਮ ਭੁੱਲ ਗਈ। ਫਿਰ ਦੁਪਹਿਰ ਦੀ ਰੋਟੀ ਖਾਂਦੇ ਉਸਨੇ ਝਿਜਕਦੇ ਝਿਜਕਦੇ ਸਾਰਾ ਕੁਝ ਮਾਤਾ ਜੀ ਨੂੰ ਸੱਚ-ਸੱਚ ਦੱਸ ਦਿੱਤਾ। ਇਹ ਸਭ ਕੁਝ ਸੁਣ ਕੇ ਉਸ ਦੀ ਅਣਗਹਿਲੀ ਉੱਤੇ ਮਾਤਾ ਜੀ ਨੇ ਉਸ ਨੂੰ ਗੁੱਸਾ ਤਾਂ ਜ਼ਰੂਰ ਕੀਤਾ, ਪਰ ਨਾਲ ਹੀ ਬੜੇ ਪਿਆਰ ਨਾਲ ਸਮਝਾਇਆ, "ਅੱਗੇ ਤੋਂ ਤੂੰ ਹਰ ਰੋਜ਼ ਸਕੂਲ ਜਾਣ ਲਈ 5 ਮਿੰਟ ਪਹਿਲਾਂ ਤਿਆਰ ਹੋ ਜਾਵੇਂਗੀ। ਸਾਰਾ ਸਕੂਲ ਦਾ ਕੰਮ ਕਰਨ ਵਿੱਚ ਮੈਂ ਤੇਰੀ ਮਦਦ ਕਰਾਂਗੀ। ਪੂਰਾ ਕੰਮ ਕਰਨ ਤੋਂ ਬਾਅਦ ਹੀ ਤੂੰ ਬਾਹਰ ਖੇਡਣ ਜਾਵੇਂਗੀ। ਜਦੋਂ ਤੂੰ ਹਰ ਕੰਮ ਸਮੇਂ ਅਨੁਸਾਰ ਕਰੇਂਗੀ, ਤਾਂ ਮੇਰੀ ਪਿਆਰੀ ਬੱਚੀ, ਤੈਨੂੰ ਸਫਲਤਾ ਜ਼ਰੂਰ ਮਿਲੇਗੀ।" ਮਾਤਾ ਜੀ ਉਸ ਨੂੰ ਸਮਝਾਉਣ ਤੋਂ ਬਾਅਦ ਰਸੋਈ ਵਿੱਚ ਚਲੇ ਗਏ। ਦੀਪੂ ਉਸ ਨਾਲ ਤੋਤਲੀ ਆਵਾਜ਼ ਵਿੱਚ ਗੱਲਾਂ ਕਰਨ ਲੱਗਾ। ਹੁਣ ਡਿੰਪੀ ਆਪਣੇ ਆਪ ਨੂੰ ਸਭ ਤੋਂ ਸੁਰੱਖਿਅਤ ਮਹਿਸੂਸ ਕਰ ਰਹੀ ਸੀ। ਸੋ ਬੱਚਿਓ, ਅੱਜ ਤੋਂ ਬਾਅਦ ਤੁਸੀਂ ਵੀ ਇਹ ਯਾਦ ਰੱਖੋ ਕਿ ਸਾਡਾ ਪਰਿਵਾਰ, ਸਾਡੇ ਮਾਤਾ-ਪਿਤਾ ਹਰ ਚੰਗੇ ਮਾੜੇ ਵਕਤ ਵਿੱਚ ਸਾਡਾ ਸਾਥ ਦਿੰਦੇ ਹਨ। ਇਸ ਲਈ ਸਦਾ ਹਰ ਗੱਲ ਆ ਕੇ ਆਪਣੇ ਮਾਤਾ-ਪਿਤਾ ਨੂੰ ਜ਼ਰੂਰ ਦੱਸੋ। ਘੱਟ ਅੰਕ ਆਉਣ ਤੇ ਛੁਪਾਓ ਨਾ, ਸਦਾ ਆ ਕੇ ਆਪਣੇ ਮਾਤਾ-ਪਿਤਾ ਨੂੰ ਦੱਸੋ। ਸਦਾ ਆਪਣੇ ਪਰਿਵਾਰ ਨਾਲ ਪਿਆਰ ਕਰੋ। ਕੀ ਸਿੱਖਿਆ? ਪਰਿਵਾਰ ਨਾਲ ਪਿਆਰ ਕਰਨਾ, ਸਦਾ ਹਰ ਗੱਲ ਆਪਣੇ ਮਾਤਾ-ਪਿਤਾ ਨਾਲ ਸਾਂਝੀ ਕਰਨਾ।